ਹੈਲੋ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। I hope ਕਿ ਤੁਸੀਂ ਸਭ ਠੀਕ ਹੋ। ਚਲੋ ਅੱਜ ਆਪਾਂ ਤੁਹਾਨੂੰ ਕਰਾਉਨੇ ਆ ਖੇਤਾਂ ਦੀ ਸੈਰ, ਦਿਖਾਉਨੇ ਤੁਹਾਨੂੰ ਆਪਣੇ ਖੇਤ। ਦੇਖੋ, ਇਹ ਆ ਸਾਡੇ ਖੇਤ। ਦੇਖੋ, ਇੱਧਰ ਕਣਕਾਂ ਦਿੱਤੀਆਂ ਆਪਾਂ ਬੀਜ, ਫਸਲਾਂ ਸਭ ਆਪਾਂ ਸਾਉਣੀ ਦੀ ਵਾਢੀ ਕਰਕੇ ਤੇ ਹਾੜੀ ਦਿੱਤੀ ਆਪਾਂ ਲਾ। ਇੱਧਰ ਆਪਾਂ ਕਣਕਾਂ ਬੀਜ ਦਿੱਤੀਆਂ ਸੀ ਹੁਣ, ਤੇ ਇੱਧਰ ਆਪਣੇ ਆ ਗਏ ਪੱਠੇ। ਦੇਖੋ ਜੀ, ਪੱਠੇ। ਇਹ ਆਪਾਂ ਬੀਜੇ ਸੀ ਗੋਂਗਲੂ, ਮੂਲੀਆਂ ਵਗੈਰਾ ਸਾਰਾ ਕੁਝ। ਇਹ ਆਪਣੇ ਗੋਂਗਲੂ ਤੇ ਮੂਲੀਆਂ ਜੀ, ਸਾਰਾ ਕੁਝ ਆਪਾਂ ਬੀਜਿਆ। ਪਿੱਛੇ ਬੈਕ ਘਰ ਦੀ ਬੈਕਗ੍ਰਾਉਂਡ ਆਪਣੀ ਦੇਖ ਸਕਦੇ ਹੋ। ਇਹ ਸੀ ਜੀ ਆਪਣਾ ਬੈਂਗਣ ਦਾ ਬੂਟਾ। ਬਹੁਤ ਬੈਂਗਣ ਲੱਗਦੇ ਨੇ ਇਹਨੂੰ, ਇੰਨੇ ਜ਼ਿਆਦਾ ਸਬਜ਼ੀ ਲੱਗਦੀ ਨਾ, ਸਾਨੂੰ ਪੰਜ ਘਰਾਂ ਤੋਂ ਮੁੱਕਦੀ ਨਹੀਂ, ਇੰਨੇ ਜ਼ਿਆਦਾ ਇਹਨੂੰ ਬੈਂਗਣ ਲੱਗਦੇ ਆ। ਭਰਿਆ ਪਿਆ ਬੂਟਾ। ਲਓ ਜੀ, ਤੇ ਇੱਕ ਖਾਸ ਗੱਲ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਆਮ ਹੀ ਬੈਂਗਣਾਂ ਦੇ ਬੂਟੇ ਨੂੰ ਬਹੁਤ ਹੀ ਜ਼ਿਆਦਾ ਸੁੰਡੀ ਪੈ ਜਾਂਦੀ ਹੈ। ਆਪਾਂ ਕੀ ਕੀਤਾ ਸੀ ਜੀ, ਆਪਾਂ ਇਹਦੇ ਤੇ ਲੱਸੀ ਦਾ ਛਿੜਕਾਅ ਕੀਤਾ ਸੀ, ਖੱਟੀ ਲੱਸੀ, ਤੇ ਆਪਣਾ ਇੱਕ ਵੀ ਬੈਂਗਣ ਨਹੀਂ ਕਾਣਾ ਕੋਈ ਵੀ। ਤੁਸੀਂ ਦੇਖ ਸਕਦੇ ਹੋ, ਕੋਈ ਸੁੰਡੀ ਵਗੈਰਾ ਨਹੀਂ ਗੀ ਆਪਣੇ ਬੂਟਿਆਂ ਨੂੰ ਬਿਲਕੁਲ ਹੀ। ਹਾਂਜੀ, ਚਲੋ ਅੱਗੇ ਚੱਲਦੇ। ਇਹ ਆਪਣਾ ਅਮਰੂਦਾਂ ਦਾ ਬੂਟਾ, ਅਮਰੂਦ ਵੀ ਬਹੁਤ ਲੱਗਦੇ ਨੇ ਇਹਨੂੰ। ਬਾਰਾਂ ਮਹੀਨੇ ਤੀਹ ਦਿਨ ਹੀ ਅਮਰੂਦ ਲੱਗਦੇ ਨੇ, ਹਾੜੀ ਸਿਆਲੀ। ਕਈਆਂ ਬੂਟਿਆਂ ਨੂੰ ਇੱਕ ਵਾਰ ਲੱਗਦੇ, ਫਿਰ ਲੱਗਦੇ ਨਹੀਂ ਗੇ, ਇਹਨੂੰ ਬਹੁਤ ਅਮਰੂਦ ਲੱਗਦੇ ਨੇ। ਇਹ ਵੀ ਮੂਲੀਆਂ ਗੋਂਗਲੂ ਇਹ ਵਿੱਚ, ਇਹ ਗੋਂਗਲੂ ਮੈਨੂੰ ਲੱਗਦਾ ਇਕੱਲੇ ਸ਼ਲਗਮ ਆ। ਹਾਂਜੀ, ਇਹ ਵੀ ਧਨੀਆ ਆਪਣਾ, ਧਨੀਆ ਦੇਖ ਲਓ ਤੁਸੀਂ। ਇਹ ਵੱਟਾਂ ਤੇ ਮੂਲੀਆਂ। ਇਹ ਆਪਣਾ ਨਿੰਬੂਆਂ ਦਾ ਬੂਟਾ ਹੈ ਜੀ। ਵੱਡਾ ਨਿੰਬੂਆਂ ਦਾ ਬੂਟਾ ਸੀ ਜਿਹੜਾ, ਉਹ ਆਪਾਂ ਕੱਟ ਦਿੱਤਾ, ਵੱਢ ਦਿੱਤਾ ਜਮਾਂ ਹੀ। ਤੇ ਹੁਣ ਆਪਾਂ ਛੋਟੇ ਛੋਟੇ ਦੋ ਨਿੰਬੂਆਂ ਦੇ ਬੂਟੇ ਲਗਾਏ ਸੀ, ਬਹੁਤ ਨਿੰਬੂ ਹੋ ਜਾਣੇ। ਇਹ ਆਪਣਾ ਸੰਤਰਿਆਂ ਦਾ ਬੂਟਾ, ਕੋਈ ਯਾਰ ਥੱਲੇ ਪੈਰਾਂ ਦੇ ਆ ਰਹੇ। ਇਹ ਆਪਣਾ ਲਸਣ ਦੇਖ ਲਓ। ਇਹ ਆਪਣੀ ਪਾਲਕ ਆ ਜੀ, ਇੱਧਰ ਆਪਾਂ ਪਾਲਕ ਲਾਈ। ਪਾਪਾ ਨੇ ਹੋਣਾ ਗੁੱਸੇ ਕਿ ਤੁਸੀਂ ਪੈਰ ਰੱਖ ਰੱਖ ਕੇ ਸਾਰੇ ਬੂਟੇ ਦਿੰਦੇ ਜੇ ਮਿੱਧ, ਵਿਚਾਰੇ ਫਿਰ ਉੱਠ ਨਹੀਂ ਸਕਦੇ। ਇਹ ਆਪਣਾ ਅਨਾਰਾਂ ਦਾ ਬੂਟਾ ਲਾਇਆ, ਹਾਲੇ ਤਾਂ ਛੋਟਾ ਜਿਹਾ ਹੈ। ਇੱਧਰ ਵੀ ਪਾਲਕ ਪਾਲਕ। ਇਹ ਹੈਗਾ ਅਨਾਰਾਂ ਦਾ ਬੂਟਾ, ਪਹਿਲਾਂ ਸੀ, ਇਹਨੂੰ ਕੋਈ ਫਲ ਵਗੈਰਾ ਤਾਂ ਬਹੁਤ ਲੱਗਦੇ ਸੀ, ਲੇਕਿਨ ਨਾ ਅਨਾਰ ਵੱਡੇ ਨਹੀਂ ਸੀ ਹੁੰਦੇ, ਇਸ ਕਰਕੇ ਇਹਨੂੰ ਕੱਟ ਦਿੱਤਾ। ਇਹ ਵੀ ਆਪਣਾ ਬੈਂਗਣ ਦਾ ਬੂਟਾ, ਇਹਨੂੰ ਵੀ ਆਪਾਂ ਲੱਸੀ ਦਾ ਛਿੜਕਾਅ ਕੀਤਾ ਸੀ, ਇਹਨੂੰ ਵੀ ਬੈਂਗਣ ਲੱਗੇ ਹੋਏ ਨੇ ਵੈਸੇ। ਉਹ ਦੇਖੋ, ਇੱਧਰ ਆਪਣੇ ਗੁਰਦੁਆਰਾ ਸਾਹਿਬ ਸੰਗਰਾਂਦ ਦਾ ਪ੍ਰੋਗਰਾਮ, ਭੋਗ ਪੈ ਰਹੇ ਨੇ। ਦੇਖੋ, ਇਹ ਜਿਨ੍ਹਾਂ ਨੂੰ ਭੱਠੇ ਕਹਿੰਦੇ ਨੇ, ਵੱਡੇ ਭੜਥੇ ਵਾਲੇ ਬੈਂਗਣ, ਉਹਨਾਂ ਦਾ ਬੂਟਾ। ਇਹ ਹੈ ਜੀ ਚੀਕੂਆਂ ਦਾ ਬੂਟਾ। ਇੱਧਰ ਆਪਾਂ ਲਾਇਆ ਸੀ ਚੀਕੂਆਂ ਦਾ। ਦੇਖੋ ਕਿੱਡੇ ਸੋਹਣੇ ਬੈਂਗਣ ਲੱਗੇ, ਏਡੇ ਤੇ ਮੋਟੇ ਭੜਥੀ ਵਾਲੇ। ਦੇਖੋ ਸੀ, ਦੇਖੋ ਜੀ, ਭੜਥੇ ਵਾਲੇ ਬੈਂਗਣ ਲੱਗੇ, ਭੜਥੇ ਵਾਲੇ। ਇਹ ਆਪਣੇ ਪੱਠੇ, ਸਾਗ ਬਹੁਤ ਹੋ ਜਾਣਾ ਹੈ। ਉਹ ਅੱਗੇ ਵੀ ਆਪਣੇ ਸਬਜ਼ੀਆਂ, ਪੱਠੇ। ਚਲੋ ਜੀ, ਅੱਜ ਦਾ ਵਲੋਗ ਆਪਾਂ ਹੁਣ ਕਰਾਂਗੇ ਇੱਥੇ ਖਤਮ। ਨਹੀਂ, ਥੋੜਾ ਜਿਹਾ ਰਹਿ ਗਿਆ, ਮੈਂ ਤੁਹਾਨੂੰ ਦਿਖਾਉਣੀ ਆਪਣੀਆਂ ਗਲਗਲਾਂ। ਦੇਖੋ ਗਲਗਲਾਂ, ਗਲਗਲਾਂ। ਅਗਰ ਕਿਸੇ ਨੇ ਅਚਾਰ ਪਾਉਣਾ ਹੈ ਤੇ ਜ਼ਰੂਰ ਕਮੈਂਟਾਂ ਵਿੱਚ ਦੱਸਿਓ, ਆਪਾਂ ਤੁਹਾਨੂੰ ਗਲਗਲਾਂ ਭੇਜ ਸਕੀਏ। ਦੇਖੋ ਜੀ ਸਾਡੀਆਂ ਗਲਗਲਾਂ, ਦੇਖਿਆ, ਇੰਨੀਆਂ ਗਲਗਲਾਂ ਲੱਗਦੀਆਂ ਨਾ ਇਸ ਬੂਟੇ ਨੂੰ।
ਦੇਖੋ, ਜਿੰਨਾ ਮਰਜ਼ੀ ਅਚਾਰ ਪਾਓ, ਗਲਗਲਾਂ ਗਲਗਲਾਂ ਗਲਗਲਾਂ। ਵਾਹਿਗੁਰੂ ਜੀ। ਇਹ ਆਪਣੇ ਗੁਰਦੁਆਰਾ ਸਾਹਿਬ ਆ, ਇੱਥੇ ਆ ਪ੍ਰੋਗਰਾਮ ਚੱਲਣ ਡਿਆ, ਸੰਗਰਾਂਦ ਦਾ ਸ਼ੁਭ ਦਿਹਾੜਾ, ਲੇਕਿਨ ਦੇਖ ਲਓ ਆਪਣੇ ਵਰਗੇ ਨਹੀਂ ਜਾ ਸਕਦੇ। ਚਲੋ ਜੀ, ਅੱਜ ਦਾ ਵਲੌਗ ਆਪਾਂ ਕਰਾਂਗੇ ਇੱਥੇ ਹੀ ਖਤਮ। ਦਿਓ ਇਜਾਜ਼ਤ, ਧੰਨਵਾਦ ਸਾਰਿਆਂ ਦਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ। I hope ਕਿ ਤੁਸੀਂ ਸਭ ਆਪਣੇ ਆਪਣੇ ਘਰੇ ਠੀਕ ਰਹੋ ਤੇ ਸੋਹਣੇ ਸੋਹਣੇ ਕਮੈਂਟ ਕਰਿਓ ਜੇ ਮੈਨੂੰ ਕਿ ਮੈਂ ਤੁਹਾਡੇ ਲਈ ਅੱਗੇ ਤੋਂ ਸੋਹਣੇ ਸੋਹਣੇ ਵਲੌਗ ਲੈ ਕੇ ਆ ਸਕਾਂ।